ਸ਼ਲੋਕ ਮਹਿਲਾ ਤੀਜਾ। ਇਸ ਯੁੱਗ ਮੈਂ ਸੰਤੀ ਧਨ ਖੱਟਿਆ, ਜਿਨ੍ਹਾਂ ਸਤਿਗੁਰੂ ਮਿਲਿਆ ਪ੍ਰਭ ਆਏ। ਸਤਿਗੁਰੂ ਮਿਲਿਆ ਪ੍ਰਭ, ਸਤਿਗੁਰੂ ਵੀ ਤੇ ਪ੍ਰਭ ਵੀ। ਇਸ ਜਗਤ ਵਿੱਚ ਸੰਤ ਕੌਣ ਹੁੰਦਾ? ਜਿਹੜਾ ਸੱਚਖੰਡ ਪਹੁੰਚ ਗਿਆ। ਉਸ ਤੋਂ ਪਹਿਲਾਂ ਸੰਤ ਨਹੀਂ, ਸਿੱਖ ਹੈ, ਗੁਰਸਿੱਖ ਹੈ, ਗੁਰਮੁਖ ਹੈ। ਤੋ ਇਸ ਜਗਤ ਵਿੱਚ ਸੰਤਾਂ ਨੇ ਹੀ ਵਾਹਿਗੁਰੂ ਨਾਮ ਧਨ ਕਮਾਇਆ ਹੈ। ਜਿਨ੍ਹਾਂ ਨੂੰ ਗੁਰੂ ਮਿਲਿਆ, ਗੁਰੂ ਨਾਨਕ ਮਿਲਿਆ, ਅੰਮ੍ਰਿਤ ਛਕਿਆ, ਦੈਵੀ ਗੁਣ ਲਏ ਨੇ, ਨਾਮ ਜਪਿਆ, ਸੱਚਖੰਡ ਪਹੁੰਚੇ ਤੇ ਗੁਰੂ ਨਾਨਕ ਦੀ ਰਾਹੀਂ ਵਾਹਿਗੁਰੂ ਮਿਲ ਪਿਆ। ਗੁਰੂ ਨਾਨਕ ਤੋਂ ਬਗੈਰ ਵਾਹਿਗੁਰੂ ਨਹੀਂ ਮਿਲਣਾ, ਨਹੀਂ, ਲਾ ਲਓ ਜ਼ੋਰ ਜਿੰਨਾ ਮਰਜੀ। ਤੋ ਸਤਿਗੁਰੂ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਮਨ ਵਿੱਚ ਸਿਮਰਨ ਪੱਕਾ ਕਰਤਾ ਹੈ, ਦਾ ਅੰਮ੍ਰਿਤ ਦੀ ਦਾਤ ਦਿੱਤੀ ਨਾ, ਸਿਰ ਤੇ ਹੱਥ ਰੱਖ ਕੇ ਪੱਕਾ ਕਰਤਾ ਕਿ ਵਾਹਿਗੁਰੂ ਜਪਣਾ ਹੈ, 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 ਪੱਕਾ ਕਰਤਾ ਨਾ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਮਨ ਵਿੱਚ ਸਿਮਰਨ ਪੱਕਾ ਕਰਤਾ, ਜਪਣਾ ਹੀ ਜਪਣਾ ਹੈ। ਭਾਵ ਸਿਮਰਨ ਦੀ ਪੱਕੀ ਗੰਢ ਬੰਨ੍ਹ ਦਿੱਤੀ ਹੈ ਭਈ ਤੁਸੀਂ ਵਾਹਿਗੁਰੂ ਹੋ ਤੇ ਵਾਹਿਗੁਰੂ ਹੀ ਜਪਣਾ ਹੈ। ਤੁਹਾਡੇ ਅੰਦਰ ਵਾਹਿਗੁਰੂ ਹੈ, ਤੁਸੀਂ ਵਾਹਿਗੁਰੂ ਹੀ ਜਪਣਾ। ਤੇ ਇਸ ਵਾਹਿਗੁਰੂ ਨਾਮ ਧਨ, ਇਹ ਵਾਹਿਗੁਰੂ ਨਾਮ ਧਨ ਇਤਨਾ ਅਮੋਲਕ ਹੈ, ਇਸ ਦਾ ਮੁੱਲ ਨਹੀਂ ਪੈ ਸਕਦਾ, ਨਹੀਂ, ਇਸ ਧਨ ਕੀ ਕੀਮਤ ਨਹੀਂ ਜਾਏ। ਇਤ ਧਨ ਪਾਇਆ ਭੁੱਖ ਲੱਥੀ, ਸੁਖ ਵਸਿਆ ਮਨ ਆਏ। ਇਹ ਵਾਹਿਗੁਰੂ ਨਾਮ ਧਨ ਮਿਲ ਜਾਏ ਤਾਂ ਮਾਇਆ ਦੀ ਭੁੱਖ ਲਹਿ ਜਾਂਦੀ, ਸਬਰ ਸੰਤੋਖ ਆ ਜਾਂਦਾ, ਮਨ ਵਿੱਚ ਸੁੱਖ ਆ ਜਾਂਦਾ, ਉਹੀ ਤਾਂ ਸੁੱਖ ਚਾਹੀਦਾ। ਜਿਨ ਜਿਨ੍ਹਾਂ ਕੋ ਧੁਰ ਲਿਖਿਆ ਤਿਨੀ ਪਾਇਆ ਆਏ। ਪਰ ਮਿਲਦਾ ਉਹਨਾਂ ਨੂੰ ਹੀ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਧੁਰੋਂ ਦਰਗਾਹ ਤੋਂ ਲਿਖਿਆ ਹੋਵੇ, ਭਾਵ ਜਿਨ੍ਹਾਂ ਉੱਤੇ ਮਿਹਰ ਹੋਵੇ। ਚੁਰਾਸੀ ਵਿੱਚ ਕਿੰਨੇ ਮਰ ਗਏ ਸਿੱਖ, ਉਹਨਾਂ ਸਾਰਿਆਂ ਨੂੰ ਨਾਮ ਦੀ ਦਾਤ ਮਿਲਣੀ ਹੈ ਜੇ ਉਹ ਦੁਬਾਰਾ ਇੱਥੇ ਆਉਣਗੇ ਤਾਂ। ਇਹ ਹੈ ਧੁਰ। ਜਿਹੜਾ ਵੀ ਚੁਰਾਸੀ ਵਿੱਚ ਮਾਰਿਆ ਗਿਆ ਜਾਂ ਸ਼ਹੀਦ ਹੋਇਆ ਜਾਂ ਅੰਨ੍ਹੇਵਾਹ ਨਾਲ ਮਾਰ ਦਿੱਤਾ, ਉਹਨਾਂ ਸਾਰਿਆਂ ਨੂੰ ਅਗਰ ਦੁਬਾਰਾ ਜਨਮ ਮਿਲਿਆ ਤੇ ਨਾਮ ਦੀ ਦਾਤ ਮਿਲਣੀ ਹੈ, ਉਹਨਾਂ ਸੱਚਖੰਡ ਜਾਣਾ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਰਲਾਏ। ਤੇ ਜਿਹਨੇ ਅੰਮ੍ਰਿਤ ਹੀ ਨਹੀਂ ਛਕਿਆ, ਮਨਮੁਖ, ਮਨ ਦੇ ਪਿੱਛੇ ਤੁਰਨ ਵਾਲਾ ਜਗਤ ਸਦਾ ਕੰਗਾਲ ਹੈ, ਮਾਇਆ ਲਈ ਵਿਲਕਦਾ ਫਿਰਦਾ। ਮਾਇਆ ਮਾਇਆ ਮਾਇਆ, ਮਾਇਆ ਦੀ ਪੂਜਾ ਦੀਵਾਲੀ ਕੀ ਹੈ? ਮਾਇਆ ਦੀ ਪੂਜਾ ਕਰੀ ਜਾਓ। ਤੋ ਅਨਦਿਨ ਫਿਰਦਾ ਸਦਾ ਰਹੇ, ਭੁੱਖ ਨਾ ਕਦੇ ਜਾਏ। ਹਰ ਰੋਜ਼ ਸਦਾ ਭਟਕਦਾ ਫਿਰਦਾ ਹੈ, ਇਸ ਦੀ ਮਾਇਆ ਵਾਲੀ ਭੁੱਖ ਨਹੀਂ ਮਿਟਦੀ। ਜਿੰਨੀ ਮਰਜ਼ੀ ਕਮਾ ਲਓ, ਲੱਕੜ ਵਿੱਚ ਲੱਕੜ ਨੂੰ ਅੱਗ ਲਾ ਦਿਓ ਤੇ ਲੱਕੜਾਂ ਪਾਈ ਜਾਓ ਵੀ ਲੱਕੜ ਰੱਜਦੀ ਨਹੀਂ, ਉਹ ਰੱਜੇਗੀ ਨਹੀਂ। ਸ਼ਾਂਤ ਨਾ ਕਦੇ ਆਵਈ, ਨਾ ਸੁਖ ਵਸੇ ਮਨ ਆਏ। ਕਦੇ ਇਸ ਦੇ ਅੰਦਰ ਠੰਡ ਨਹੀਂ ਪੈਂਦੀ, ਸ਼ਾਂਤੀ ਨਹੀਂ ਆਉਂਦੀ, ਸਬਰ ਨਹੀਂ ਆਉਂਦਾ, ਪਿਆਰ ਨਹੀਂ ਆਉਂਦਾ, ਰਜੇਵਾਂ ਨਹੀਂ ਆਉਂਦਾ, ਕਦੇ ਇਸ ਦੇ ਮਨ ਵਿੱਚ ਸੁੱਖ ਨਹੀਂ ਹੁੰਦਾ। ਸਦਾ ਚਿੰਤ ਚਿਤਵਦਾ ਰਹੇ, ਸਹਸਾ ਕਦੇ ਨਾ ਜਾਏ। ਕਦੇ ਇਸ ਦਾ ਤੌਖਲਾ ਦੂਰ ਨਹੀਂ ਹੁੰਦਾ, ਸਦਾ ਸੋਚਾਂ ਹੀ ਸੋਚਦਾ ਰਹਿੰਦਾ, ਸੋਚਾਂ ਹੀ ਸੋਚਦਾ ਰਹਿੰਦਾ। ਨਾਨਕ ਬਿਨ ਸਤਿਗੁਰੂ ਮਤ ਭਵੀ, ਸਤਿਗੁਰੂ ਨੂੰ ਮਿਲੇ ਤਾਂ ਸ਼ਬਦ ਕਮਾਏ। ਹੇ ਨਾਨਕ, ਅੰਮ੍ਰਿਤ ਛਕ ਲਵੇ, ਗੁਰੂ ਤੋਂ ਵਾਂਝੇ ਰਹਿਣ ਕਰਕੇ ਇਸ ਦੀ ਬੁੱਧੀ ਨੂੰ ਚੱਕਰ ਪਿਆ, ਸ਼ਬਦ ਦੀ ਕਮਾਈ ਕਰਦਾ, ਚੱਕਰ ਆਇਆ ਹੋਇਆ। ਦੇਖੋ, ਇਹ ਨਾਨਕ ਗੁਰੂ ਨਾਨਕ ਸਾਹਿਬ ਤੋਂ ਮਿਲਣ ਤੋਂ ਬਗੈਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਇਸ ਦੀ ਬੁੱਧੀ ਨੂੰ ਚੱਕਰ ਆਇਆ ਹੋਇਆ। ਜੇ ਮਨਮੁਖ ਵੀ ਗੁਰੂ ਨੂੰ ਮਿਲ ਪਏ ਤੇ ਸ਼ਬਦ ਦੀ ਕਮਾਈ ਕਰਦਾ ਹੈ, ਵਾਹਿਗੁਰੂ ਸਿਮਰਨ ਕਰਦਾ ਤੇ ਗੁਰੂ ਨਾਨਕ ਬਣ ਜਾਏਗਾ। ਵਾਹਿਗੁਰੂ ਜਪਣ ਵਾਲਾ ਇੱਕ ਦਿਨ ਗੁਰੂ ਨਾਨਕ ਬਣ ਜਾਏਗਾ। ਕਦੋਂ ਬਣ ਜਾਏਗਾ? ਮੈਂ ਇਹ ਲਿਖ ਕੇ ਦਿੰਨਾ, ਆਪਣਾ ਸਿਰ ਕੱਟ ਕੇ ਦੇ ਦਿੰਨਾ, ਉਹ ਇੱਕ ਦਿਨ ਬਣੇਗਾ। ਵਾਹਿਗੁਰੂ ਜਪਣ ਵਾਲਾ ਗੁਰੂ ਨਾਨਕ ਬਣੇਗਾ। ਕਿੱਦਣ ਬਣੇਗਾ? ਜਿੱਦਣ ਉਹਦੀ ਕਮਾਈ ਪੂਰੀ ਹੋਊਗੀ। ਸਦਾ ਸਦਾ ਸੁਖ ਮੈਂ ਰਹੇ, ਸੱਚੇ ਮਾਹਿ ਸਮਾਏ। ਲਓ, ਸੱਚੇ ਮਾਹਿ ਸਮਾਏ ਆ ਗਿਆ। ਤੇ ਵਾਹਿਗੁਰੂ ਸਿਮਰਨ ਦੀ ਬਰਕਤ ਨਾਲ ਫਿਰ ਸਦਾ ਹੀ ਸੁੱਖ ਟਿਕਿਆ ਰਹਿੰਦਾ, ਸਦਾ, ਫਾਰਐਵਰ, ਅਰਬਾਂ ਸਾਲ। ਤੇ ਵਾਹਿਗੁਰੂ ਵਿੱਚ ਸਮਾ ਜਾਂਦਾ, ਸੱਚਖੰਡ ਜਾ ਕੇ ਵਾਹਿਗੁਰੂ ਵਿੱਚ ਸਮਾ ਜਾਂਦਾ। ਦੇਖਿਆ ਜੀ, ਐਡੀ ਬਖਸ਼ਿਸ਼ ਹੈ। ਮਹਿਲਾ ਤੀਜਾ, ਜਿਹਨੂੰ ਪਾਈ ਮੇਦਨੀ ਸੋਈ ਸਾਰ ਕਰੇ। ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹੀ ਇਸ ਦੀ ਸੰਭਾਲ ਕਰਦਾ। ਉਹਨੇ ਹੀ ਕਰਨੀ, ਕਰਨੀ ਕਿਹਨੇ? ਉਹਨੇ ਹੀ ਕਰਨੀ।
ਏਕੋ ਸਿਮਰੋ ਭਾਈ ਰੋ, ਤਿਸ ਬਿਨ ਅਵਰ ਨ ਕੋਈ। ਉਹ ਭਾਈ, ਹੇ ਭਰਾਵੋ, ਉਸ ਇੱਕ ਵਾਹਿਗੁਰੂ ਨੂੰ ਸਿਮਰੋ। ਬੋਲੋ ਵਾਹਿਗੁਰੂ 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 ਵਾਹਿਗੁਰੂ। ਉਸ ਤੋਂ ਬਿਨਾਂ ਹੋਰ ਕੋਈ ਸੰਭਾਲ ਕਰਨ ਵਾਲਾ ਨਹੀਂ ਹੈ। ਵਾਹਿਗੁਰੂ ਨੇ ਖੇਡ ਹੀ ਇਹ ਬਣਾਈ ਹੈ, ਮੈਨੂੰ ਲੱਭਣਾ ਤੂੰ, ਬਸ ਗੱਲ ਖਤਮ ਕਰੋ। ਮੈਂ ਤੇਰੇ ਅੰਦਰ ਹਾਂ ਤੇ ਮੈਨੂੰ ਤੂੰ ਲੱਭਣਾ, ਤੇ ਵਾਹਿਗੁਰੂ ਸਿਮਰਨ ਨਾਲ ਲੱਭਣਾ, ਬਾਣੀ ਨਾਲ ਲੱਭਣਾ, ਗੁਰੂ ਨਾਨਕ ਦੀ ਬਖਸ਼ਿਸ਼ ਨਾਲ ਲੱਭਣਾ, ਅੰਮ੍ਰਿਤ ਛਕ ਕੇ ਲੱਭਣਾ, ਕੁਰਹਿਤ ਛੱਡ ਕੇ ਲੱਭਣਾ, ਰਹਿਤ ਰੱਖ ਕੇ ਲੱਭਣਾ, ਦੇਵੀ ਗੁਣ ਧਾਰਨ ਕਰ ਗੁਰੂ ਨਾਨਕ ਵਰਗਾ ਬਣ ਕੇ ਲੱਭਣਾ, ਉੱਦਾਂ ਨਹੀਂ ਮੈਂ ਲੱਭਣਾ ਤੈਨੂੰ। ਖਾਣਾ ਸ਼ਬਦ ਚੰਗਿਆਈਆਂ, ਖਾਣਾ ਸ਼ਬਦ ਚੰਗਿਆਈਆਂ, ਜਿਤ ਖਾਧੇ ਸਦਾ ਤ੍ਰਿਪਤ ਹੋਏ। ਸ਼ਬਦ ਨੂੰ ਖਾਈਦਾ। ਹੇ ਭਰਾਵੋ, ਵਾਹਿਗੁਰੂ ਦੇ ਗੁਣਾਂ ਨੂੰ, ਦੈਵੀ ਗੁਣਾਂ ਨੂੰ, ਚੰਗੇ ਗੁਣਾਂ ਨੂੰ, ਸਤ, ਸੰਤੋਖ, ਦਇਆ, ਧਰਮ, ਪਿਆਰ, ਨਿਮਰਤਾ, ਹਲੀਮੀ, ਸੇਵਾ ਭਾਵਨਾ, ਸਰਬੱਤ ਦਾ ਭਲਾ, ਗੁਰੂ ਦੇ ਸ਼ਬਦ ਨੂੰ ਭੋਜਨ ਬਣਾਓ। ਇਹ ਦੈਵੀ ਗੁਣ ਧਾਰਨ ਕਰੋ, ਭੋਜਨ ਬਣਾਓ। ਰੋਟੀ ਖਾਂਦੇ ਹੋ ਨਾ, ਤਾਂ ਦੈਵੀ ਗੁਣਾਂ ਦੀ ਵੀ ਰੋਟੀ ਖਾਇਆ ਕਰੋ, ਤੁਹਾਡੇ ਅੰਦਰ ਜੀਵਨ ਬਦਲ ਜਾਏ। ਭਾਵ ਜੀਵਨ ਦਾ ਆਸਰਾ ਬਣਾਓ। ਸੋ ਇਹ ਭੋਜਨ ਖਾਧਿਆਂ ਸਦਾ ਰੱਜੇ ਰਹੀਦਾ, ਰਜੇਵਾਂ ਸਬਰ ਸੰਤੋਖ, ਮਨ ਵਿੱਚ ਸਦਾ ਸੰਤੋਖ ਰਹਿੰਦਾ। ਪਹਿਨਣ ਸਿਫਤ ਸੁਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਵੇ। ਦੇਖਿਆ ਜੇ ਵਾਹਿਗੁਰੂ ਜੀ, ਵਾਹਿਗੁਰੂ ਦੀ ਸਿਫਤ ਸਲਾਹ ਨੂੰ, ਵਡਿਆਈਆਂ ਨੂੰ, ਦੈਵੀ ਗੁਣਾਂ ਨੂੰ ਆਪਣਾ ਪਿਸ਼ਾਕਾ ਬਣਾਓ, ਗੁਰੂ ਨਾਨਕ ਬਣ ਜਾਓ। ਦੈਵੀ ਗੁਣੀ ਗੁਰੂ ਨਾਨਕ ਵਰਗੇ, ਉਹ ਪਿਸ਼ਾਕਾ ਸਦਾ ਸਾਫ਼ ਰਹਿੰਦਾ ਤੇ ਕਦੇ ਫਿਰ ਮੈਲਾ ਨਹੀਂ ਹੁੰਦਾ। ਵੇਖਿਆ ਜੀ, ਗੱਲ ਸੁਣ ਲਈ। ਦੈਵੀ ਗੁਣਾਂ ਦਾ ਪਿਸ਼ਾਕਾ ਬਣਾਓ, ਗੁਰੂ ਨਾਨਕ ਬਣ ਜਾਓ, ਫਿਰ ਕਦੇ ਮੈਲੇ ਨਹੀਂ ਹੋਵੋਗੇ, ਫਿਰ ਕਦੀ ਵਿਕਾਰ ਤੁਹਾਨੂੰ ਤੰਗ ਨਹੀਂ ਕਰੇਗਾ। ਪਹਿਲਾਂ ਵਿਕਾਰ ਤੰਗ ਕਰਦਾ ਸੀ, ਤਾਂ ਹੀ ਸਾਡੀ ਸੁਰਤੀ ਨਹੀਂ ਸੀ ਲੱਗਦੀ। ਸਹਿਜੇ ਸੱਚ ਧਨ ਖੱਟਿਆ, ਥੋੜਾ ਕਦੇ ਨਾ ਹੋਏ। ਸਹਿਜ ਤੁਹਾਨੂੰ ਕਿਹਾ, ਸਹਿਜ ਕੀ ਹੈ? ਗੁਰੂ ਨਾਨਕ ਅਡੋਲਤਾ, ਤੇ ਅਡੋਲਤਾ ਵਿੱਚ ਰਹਿ ਕੇ ਗੁਰੂ ਨਾਨਕ ਬਣ ਕੇ ਇਹ ਧਨ ਖੱਟਿਆ ਹੋਇਆ ਨਾਮ ਧਨ ਕਦੇ ਘਟਦਾ ਨਹੀਂ, ਘਟਦਾ ਨਹੀਂ, ਥੋੜਾ ਕਦੇ ਨਾ ਹੋਏ।
ਦੇਹੀ ਨੂੰ ਸ਼ਬਦ ਸ਼ਿੰਗਾਰ ਹੈ, ਦੇਹੀ ਨੂੰ ਸ਼ਬਦ ਸ਼ਿੰਗਾਰ ਹੈ। ਦੇਹੀ ਇਹਨੂੰ ਸ਼ਿੰਗਾਰਨਾ ਤੇ ਵਾਹਿਗੁਰੂ ਸਿਮਰਨ ਨਾਲ ਸ਼ਿੰਗਾਰ, ਤੂੰ ਬਿਊਟੀ ਪਾਰਲਰ ਤੁਰਿਆ ਫਿਰਦੀ ਹੈ। ਜਿਤ ਸਦਾ ਸਦਾ ਸੁਖ ਹੋਏ। ਤੋ ਮਨੁੱਖਾ ਸਰੀਰ ਲਈ ਵਾਹਿਗੁਰੂ ਸਿਮਰਨ ਮਾਨੋ ਗਹਿਣਾ ਹੈ, ਸ਼ਿੰਗਾਰ ਹੈ। ਸ਼ਿੰਗਾਰਨਾ ਤੇ ਵਾਹਿਗੁਰੂ ਸਿਮਰਨ ਨਾਲ ਸ਼ਿੰਗਾਰ, ਇਹਨੇ ਗੁਰੂ ਨਾਨਕ ਬਣ ਜਾਣਾ ਹੀ। ਹਾਂ, ਇਸ ਗਹਿਣੇ ਦੀ, ਸ਼ਿੰਗਾਰ ਦੀ ਬਰਕਤ ਨਾਲ ਸਦਾ ਹੀ ਸੁੱਖ ਮਿਲਦਾ ਹੈ। ਮੈਂ ਕਿਹਾ ਨਾ, ਗੁਰੂ ਨਾਨਕ ਕੋਲ ਵੀ ਇੱਕ ਬਿਊਟੀ ਪਾਰਲਰ ਹੈ, ਉੱਥੇ ਜਾਇਆ ਕਰੋ। ਨਾਨਕ ਗੁਰਮੁਖ ਬੁੱਝੀਏ ਜਿਸ ਨੂੰ ਆਪ ਵਿਖਾਲੇ ਸੋਏ। ਹੇ ਨਾਨਕ, ਜਿਸ ਗੁਰਸਿੱਖ ਨੂੰ ਵਾਹਿਗੁਰੂ ਆਪ ਸੋਝੀ ਪਾਏ, ਉਹ ਗੁਰੂ ਨਾਨਕ ਦੀ ਰਾਹੀਂ ਅੰਮ੍ਰਿਤ ਛਕ ਕੇ, ਕੁਰਹਿਤ ਛੱਡ ਕੇ, ਦੈਵੀ ਗੁਣ ਧਾਰਨ ਕਰਕੇ, ਗੁਰੂ ਨਾਨਕ ਵਰਗਾ ਬਣ ਕੇ ਇਹ ਜੀਵਨ ਭੇਦ ਸਮਝਦਾ ਹੈ। ਆਪਾਂ ਜਦੋਂ ਜੁੜ ਜਾਂਦੇ ਨਾ, ਸ਼ਬਦ ਨਾਲ ਜੁੜ ਜਾਂਦੇ ਹਾਂ, ਬਸ ਸਾਨੂੰ ਸਮਝ ਆ ਜਾਂਦੀ ਹੈ, ਯਾਰ ਮੈਂ ਵੀ ਗੁਰੂ ਨਾਨਕ ਹੀ ਹਾਂ, ਐਸੀ ਗੱਲ ਕੋਈ ਨਹੀਂ, ਉਹ ਤੋਂ ਵੱਖਰਾ ਨਹੀਂ ਹਾਂ। ਮੈਂ ਵੀ ਗੁਰੂ ਨਾਨਕ ਹੀ ਹਾਂ, ਮੈਂ ਉਸ ਤੋਂ ਵੱਖਰਾ ਨਹੀਂ ਹਾਂ। ਉਹ ਫਿਰ ਗੱਲ ਸਮਝ ਆ ਜਾਂਦੀ ਹੈ। ਐਦਾਂ ਹੀ ਹੈ। ਪੌੜੀ। ਅੰਤਰ ਜਪ ਤਪ ਸੰਜਮੋ ਗੁਰ ਸ਼ਬਦੀ ਜਾਪੈ। ਦੇਖਿਆ, ਦੂਜੇ ਭਰਮਾਂ ਵੱਲੋਂ ਹਟ ਕੇ ਮਨ ਦੇ ਅੰਦਰ ਹੀ ਟਿਕਣਾ, ਇਹੀ ਜਪ ਹੈ। ਅੰਦਰ ਟਿਕ ਜਾਣਾ, ਕਿਵੇਂ ਟਿਕੀਏ? ਸ਼ਬਦ ਨਾਲ। ਇਹੀ ਤਪ ਹੈ, ਇਹੀ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣ ਦਾ ਸਾਧਨ ਹੈ। ਪਰ ਇਹ ਸਮਝ ਗੁਰੂ ਨਾਨਕ ਸਾਹਿਬ ਦੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਹੀਂ ਆਉਂਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਦੈਵੀ ਗੁਣ ਧਾਰਨ ਕਰ ਲੈ ਤੇ ਨਾਮ ਜਪ, ਬੋਲ ਵਾਹਿਗੁਰੂ। ਜਿੰਨੇ ਮੇਰੇ ਅੰਦਰ ਦੈਵੀ ਗੁਣ ਲਿਖੇ ਆ, ਇਹਨਾਂ ਨੂੰ ਧਾਰਨ ਕਰਕੇ ਬੋਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਗੁਰੂ ਨਾਨਕ ਵਰਗਾ ਬਣੇਗਾ। ਹਰ ਹਰ ਨਾਮ ਆ ਗਿਆ ਨਾ, ਹਰ ਹਰ ਨਾਮ ਧਿਆਈਐ ਹਉਮੈ ਅਗਿਆਨ ਗਵਾਪੈ। ਤੇ ਦੂਜੇ ਭਰਮਾਂ ਨੂੰ ਛੱਡ ਕੇ ਵਾਹਿਗੁਰੂ ਨਾਮ ਸਿਮਰੀਏ, ਵਾਹਿਗੁਰੂ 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 ਵਾਹਿਗੁਰੂ, ਤਾਂ ਹਉਮੈ ਤੇ ਆਤਮਿਕ ਜੀਵਨ ਵੱਲੋਂ ਬੇਸਮਝੀ ਦੂਰ ਹੋ ਜਾਂਦੀ ਹੈ। ਰੱਬ ਵੱਲੋਂ ਜਿਹੜੀ ਬੇਸਮਝੀ ਪਈ ਹੋਈ ਸੀ ਕਿ ਮੈਂ ਵਾਹਿਗੁਰੂ ਨਹੀਂ, ਮੈਂ ਗੁਰੂ ਨਾਨਕ ਨਹੀਂ, ਉਹ ਬੇਸਮਝੀ ਦੂਰ ਹੋ ਜਾਂਦੀ ਹੈ। ਨਹੀਂ, ਮੈਂ ਹੀ ਗੁਰੂ ਨਾਨਕ ਹਾਂ, ਮੈਂ ਹੀ ਵਾਹਿਗੁਰੂ ਹਾਂ, ਮੇਰੇ ਅੰਦਰ ਹੀ ਸਭ ਕੁਛ ਹੈ। ਸੋ ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਧ ਜਾਪੇ। ਦੇਖਿਆ ਜੀ, ਆ ਗਈ ਨਾ ਗੱਲ ਅੰਮ੍ਰਿਤ ਦੀ। ਪਹਿਲਾਂ ਗੱਲ ਆਈ ਸੀ ਨਾ ਜ਼ਹਿਰ ਦੀ। ਜ਼ਹਿਰ ਦਾ ਭਰਿਆ, ਜ਼ਹਿਰ ਦਾ ਹੀ ਵਪਾਰ ਕਰਦਾ, ਜ਼ਹਿਰ ਨੂੰ ਹੀ ਇਕੱਠਾ ਕਰਦਾ, ਜ਼ਹਿਰ ਹੀ।
ਉਂਝ ਤਾਂ ਸਦਾ ਹੀ ਦਸਮ ਦਵਾਰ ਵਿੱਚ ਅੰਮ੍ਰਿਤ ਰਸ ਨਕਾ ਨਕ ਭਰਿਆ ਹੈ। ਅੰਦਰ ਦਸਮ ਦਵਾਰ ਵਿੱਚ ਅੰਮ੍ਰਿਤ ਦਾ ਖਜ਼ਾਨਾ ਭਰਪੂਰ ਹੈ, ਅੰਮ੍ਰਿਤ ਨਾਲ ਭਰਪੂਰ ਹੈ। ਉਸ ਪਤਾ ਕਿੰਨੀਆਂ ਐਗਜ਼ਾਮਪਲਾਂ? ਤਿੰਨ। ਇੱਕ ਤਾਂ ਲਿਖਿਆ ਹੈ ਵੀ ਅੰਦਰ ਅੰਮ੍ਰਿਤ ਦਾ ਖੂਹ ਹੈ, ਦੂਸਰਾ ਲਿਖਿਆ ਹੈ ਕਿ ਅੰਦਰ ਅੰਮ੍ਰਿਤ ਦੇ ਚਸ਼ਮੇ ਚੱਲ ਰਹੇ ਹਨ, ਤੀਸਰਾ ਲਿਖਿਆ ਹੈ ਕਿ ਅੰਮ੍ਰਿਤ ਦਾ ਦਰਿਆ ਲੰਘ ਰਿਹਾ, ਇੰਨਾ ਅੰਮ੍ਰਿਤ ਪਿਆ। ਇੱਥੇ ਵੀ ਲਿਖਿਆ ਹੈ ਅੰਦਰ ਅੰਮ੍ਰਿਤ ਭਰਪੂਰ ਹੈ, ਅੰਮ੍ਰਿਤ ਨਾਲ ਤਾਂ ਭਰਿਆ ਪਿਆ, ਚਾਖਿਆ ਸਵਾਦ ਜਾਪੇ। ਪਰ ਜਦੋਂ ਉਹਦਾ ਸਵਾਦ ਚੱਖੀਏ ਤੇ ਪਤਾ ਲੱਗਦਾ ਹੈ, ਉਹ ਸਿਮਰਨ ਤੋਂ ਬਗੈਰ ਵਾਹਿਗੁਰੂ ਗੱਲ ਨਹੀਂ ਸਮਝ ਆਉਣੀ। ਤਾਂ ਅੰਮ੍ਰਿਤ ਨਾਲ ਨਕਾ ਨਕ ਭਰਿਆ ਪਿਆ ਹੈ, ਪਰਮਾਤਮਾ ਅੰਦਰ ਹੀ ਰੋਮ ਰੋਮ ਵਿੱਚ ਵਸਦਾ ਹੈ। ਵਾਹਿਗੁਰੂ ਸਿਮਰਨ ਦੀ ਰਾਹੀਂ ਅੰਮ੍ਰਿਤ ਰਸ ਚੱਖਿਆਂ ਸਵਾਦ ਆਉਂਦਾ ਹੈ। ਦੇਖਿਆ ਜੇ, ਵਾਹਿਗੁਰੂ ਸਿਮਰਨ ਰਾਹੀਂ ਅੰਮ੍ਰਿਤ ਦਾ ਸਵਾਦ ਚੱਖਿਆ ਮਿਲਦਾ ਹੈ। ਸਿਮਰਨ ਜਦੋਂ ਮਨ ਟਿਕ ਗਿਆ ਨਾ, ਉਦੋਂ ਅੰਮ੍ਰਿਤ ਰਸ ਆਉਣਾ, ਪਹਿਲਾਂ ਨਹੀਂ ਆਉਣਾ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਧਰਾਪੇ। ਦੇਖਿਆ, ਜਿਨ੍ਹਾਂ ਗੁਰਸਿੱਖਾਂ ਨੇ ਇਹ ਅੰਮ੍ਰਿਤ ਰਸ ਚੱਖਿਆ ਹੈ, ਉਹ ਨਿਰਭਉ ਵਾਹਿਗੁਰੂ ਦਾ ਰੂਪ ਹੋ ਜਾਂਦੇ ਹਨ। ਦੇਖੋ, ਜਿਨ ਚਾਖਿਆ ਸੇ ਨਿਰਭਉ ਭਏ, ਉਹ ਵਾਹਿਗੁਰੂ ਆ। ਅੰਮ੍ਰਿਤ ਜਿਨ੍ਹਾਂ ਨੇ ਅੰਦਰੋਂ ਚੱਖ ਲਿਆ, ਉਹ ਵਾਹਿਗੁਰੂ ਆ, ਉਹ ਗੁਰੂ ਨਾਨਕ ਆ। ਤੂੰ ਭਏ ਸੇ ਹਰ ਰਸ ਧਰਾਪੇ, ਉਹ ਇਸ ਅੰਮ੍ਰਿਤ ਰਸ ਦੇ ਨਾਲ ਰੱਜ ਜਾਂਦੇ ਹਨ, ਉਹਨਾਂ ਨੂੰ ਹੋਰ ਕਿਸੇ ਦੀ ਲੋੜ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਵੀ ਲੋੜ ਨਹੀਂ ਵਿਆਪਦੀ, ਅੰਮ੍ਰਿਤ ਰਸ ਨਾਲ ਉਹ ਰੱਜੇ ਰਹਿੰਦੇ ਹਨ। ਹਰ ਕਿਰਪਾ ਧਾਰ ਪਿਆਇਆ, ਫਿਰ ਕਾਲ ਨ ਵਿਆਪੇ। ਜਿਨ੍ਹਾਂ ਨੂੰ ਗੁਰਸਿੱਖਾਂ ਨੂੰ ਵਾਹਿਗੁਰੂ ਨੇ ਮਿਹਰ ਕਰਕੇ, ਮਿਹਰ ਹੀ ਆ ਕਿ ਮਨ ਜੋੜਤਾ, ਸਿਮਰਨ ਵਿੱਚ ਮਨ ਜੋੜ ਦਿੱਤਾ, ਤੇ ਮਨ ਜੋੜਨ ਤੋਂ ਬਗੈਰ ਅੰਮ੍ਰਿਤ ਰਸ ਆਉਂਦਾ ਨਹੀਂ। ਉਹਨੇ ਮਿਹਰ ਕੀਤੀ, ਮਨ ਜੋੜਤਾ, ਟਿਕ ਗਿਆ ਮਨ ਤੇ ਅੰਮ੍ਰਿਤ ਰਸ ਪਿਆਇਆ, ਉਹਨਾਂ ਨੂੰ ਮੁੜ ਨਰਕਾਂ ਦਾ ਡਰ ਨਹੀਂ ਦਵਾ ਸਕਦਾ। ਨਰਕ ਨਹੀਂ ਮਹਾਰਾਜ, ਉਹਨਾਂ ਦੇ ਨੇੜੇ ਵੀ ਨਹੀਂ ਆਉਂਦੀ ਨਰਕ, ਨਰਕ ਉਹਨਾਂ ਦੇ ਨੇੜੇ ਵੀ ਨਹੀਂ ਜਾਂਦੀ, ਜਮਦੂਤ ਨੇੜੇ ਨਹੀਂ ਆ ਸਕਦਾ। ਇੱਕ ਬੜੀ ਕਿਰਪਾ ਹੈ ਉਹ ਵਾਹਿਗੁਰੂ, ਉਹਦੇ ਅੱਗੇ ਝੋਲੀ ਅੱਡੀਏ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਦੇ, ਸਾਨੂੰ ਅੰਮ੍ਰਿਤ ਰਸ ਆ ਜਾਏ, ਮਨ ਟਿਕ ਜਾਏ, ਤੇਰੀ ਬਖਸ਼ਿਸ਼ ਹੋ ਜਾਏ ਮੇਰੇ ਵਾਹਿਗੁਰੂ।